ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਸਾਲ ਦੋ ਹਜ਼ਾਰ ਪੱਚੀ ਵਿੱਚ ਖਤਮ ਹੋ ਜਾਵੇਗੀ ਸ਼ਨੀ ਦੀ ਸਾੜ ਸਤੀ, ਪੰਜ ਰਾਸ਼ੀ ਵਾਲਿਆਂ ਦੀ ਕਿਸਮਤ ਚਮਕਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਭਗਵਾਨ ਸ਼ਨੀ ਦੇਵ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਸ਼ਨੀ ਦੇਵ ਦੀ ਕਿਰਪਾ ਬਾਰਾਂ ਹੀ ਰਾਸ਼ੀਆਂ ਦੇ ਉੱਪਰ ਬਣੀ ਰਹੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਦੋਸਤੋ। ਅੱਜ ਰਾਤ ਤੋਂ ਤੇਤੀ ਸਾਲਾਂ ਤੱਕ ਭਗਵਾਨ ਸ਼ਨੀ ਦੇਵ ਇਹਨਾਂ ਪੰਜ ਰਾਸ਼ੀਆਂ ਨੂੰ ਧਨ ਦੇ ਨਾਲ ਮਾਲਾ ਮਾਲ ਕਰਨ ਵਾਲੇ ਹਨ। ਸਾਲ ਦੋ ਹਜ਼ਾਰ ਪੱਚੀ ਤੋਂ ਸਾਲ ਦੋ ਹਜ਼ਾਰ ਪੈਂਤੀ ਤੱਕ ਇਹਨਾਂ ਰਾਸ਼ੀ ਵਾਲਿਆਂ ਦੀ ਕਿਸਮਤ ਚਮਕਣ ਵਾਲੀ ਹੈ। ਸੰਕਟ ਮੋਚਨ ਹਨੂਮਾਨ ਜੀ ਦੀ ਕਿਰਪਾ ਦੇ ਨਾਲ ਬਾਰਾਂ ਰਾਸ਼ੀਆਂ ਦੇ ਵਿੱਚੋਂ ਇਹ ਪੰਜ ਰਾਸ਼ੀਆਂ ਬਹੁਤ ਹੀ ਖੁਸ਼ਕਿਸਮਤ ਸਾਬਤ ਹੋ ਜਾਣਗੀਆਂ। ਸ਼ਨੀ ਦੇਵ ਇਹਨਾਂ ਰਾਸ਼ੀ ਵਾਲਿਆਂ ਨੂੰ ਬਹੁਤ ਹੀ ਖੁਸ਼ਕਿਸਮਤ ਸ਼ਨੀ ਦੇਵ ਇਹਨਾਂ ਰਾਸ਼ੀ ਵਾਲਿਆਂ ਨੂੰ ਬਹੁਤ ਹੀ ਖੁਸ਼ ਕਰ ਦੇਣਗੇ, ਜਿਸ ਕਾਰਨ ਹੁਣ ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਪੈਂਤੀ ਤੱਕ ਦਾ ਸਮਾਂ ਇਹਨਾਂ ਰਾਸ਼ੀ ਵਾਲਿਆਂ ਦੇ ਲਈ ਬੜਾ ਖਾਸ ਸਾਬਤ ਹੋਵੇਗਾ। ਇਸ ਸਮੇਂ ਦੇ ਵਿੱਚ ਸ਼ਨੀ ਦੇਵ ਦੀ ਕਿਰਪਾ ਦੇ ਨਾਲ ਇਹਨਾਂ ਰਾਸ਼ੀ ਵਾਲਿਆਂ ਨੂੰ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਤੇ ਵਿੱਤੀ ਲਾਭ, ਵੱਡੀਆਂ ਵੱਡੀਆਂ ਸਫਲਤਾਵਾਂ ਮਿਲਣ ਵਾਲੀਆਂ ਹਨ, ਜਿਸ ਨਾਲ ਇਹਨਾਂ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਬਦਲ ਜਾਵੇਗੀ। ਕਈ ਤਰ੍ਹਾਂ ਦੀਆਂ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਸੁਣਨ ਨੂੰ ਮਿਲ ਸਕਦੀਆਂ ਹਨ। ਇਸ ਲਈ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਸ ਲਈ ਵੀਡੀਓ ਵਿੱਚ ਅਸੀਂ ਤੁਹਾਨੂੰ ਕੁਝ ਕੁਝ ਖੁਸ਼ਕਿਸਮਤ ਰਾਸ਼ੀਆਂ ਬਾਰੇ ਦੱਸਣ ਵਾਲੇ ਹਾਂ। ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣਨਾ, ਕਿਉਂਕਿ ਹੋ ਸਕਦਾ ਹੈ ਤੁਹਾਡੀ ਰਾਸ਼ੀ ਵੀ ਉਹਨਾਂ ਖੁਸ਼ਨਸੀਬ ਰਾਸ਼ੀਆਂ ਵਿੱਚੋਂ ਇੱਕ ਬਣ ਜਾਵੇ। ਤੁਹਾਡੀ ਜ਼ਿੰਦਗੀ ਵਿੱਚ ਕਦੇ ਵੀ ਤੁਹਾਨੂੰ ਦੁੱਖਾਂ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਆਓ ਉਹਨਾਂ ਖੁਸ਼ਕਿਸਮਤ ਰਾਸ਼ੀਆਂ ਬਾਰੇ ਗੱਲ ਕਰਦੇ ਹਾਂ। ਜੀ ਹਾਂ ਦੋਸਤੋ, ਸ਼ਨੀਦੇਵ ਦੀ ਕਿਰਪਾ ਦੇ ਨਾਲ ਦੋ ਹਜ਼ਾਰ ਪੱਚੀ ਤੋਂ ਸਾਲ ਦੋ ਹਜ਼ਾਰ ਪੈਂਤੀ ਤੱਕ ਦਾ ਸਮਾਂ ਬੜਾ ਹੀ ਚੰਗਾ ਸਾਬਤ ਹੋ ਜਾਵੇਗਾ। ਇਸ ਰਾਸ਼ੀ ਦੇ ਲੋਕ ਧਨ ਨਾਲ ਮਾਲਾਮਾਲ ਹੋਣਗੇ। ਇਸ ਸਮੇਂ ਦੌਰਾਨ ਇਹਨਾਂ ਦੀ ਕਿਸਮਤ ਚਮਕਣ ਵਾਲੀ ਹੈ। ਦੋਸਤੋ, ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਇਸ ਗੱਲ ਵਿੱਚ ਕੋਈ ਵੀ ਸ਼ੱਕ ਨਹੀਂ ਹੈ ਕਿ ਗ੍ਰਹਿਾਂ ਦਾ ਮਨੁੱਖ ਦੀ ਜ਼ਿੰਦਗੀ ਤੇ ਬਹੁਤ ਹੀ ਪ੍ਰਭਾਵ ਪੈਂਦਾ ਹੈ। ਬੜਾ ਹੀ ਮਹੱਤਵਪੂਰਨ ਗ੍ਰਹਿ ਸਾਬਤ ਹੋ ਜਾਂਦੇ ਹਨ। ਜਦੋਂ ਕਿਸੇ ਵਿਅਕਤੀ ਦੇ ਜੀਵਨ ਦੇ ਵਿੱਚ ਕੁਝ ਚੰਗਾ ਵਾਪਰਦਾ ਹੈ ਜਾਂ ਮਾੜਾ ਵਾਪਰਦਾ ਹੈ, ਉੱਥੇ ਗ੍ਰਹਿ ਹੀ ਆਪਣੀ ਵੱਡੀ ਭੂਮਿਕਾ ਨਿਭਾਉਂਦੇ ਹਨ। ਧਿਆਨਯੋਗ, ਜੇਕਰ ਕਿਸੇ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਗ੍ਰਹਿ ਦੀ ਸਥਿਤੀ ਅਨੁਕੂਲ ਹੋਵੇ ਤਾਂ ਜ਼ਿੰਦਗੀ ਵਿੱਚ ਸਭ ਕੁਝ ਨਾਰਮਲ ਚੱਲਦਾ ਹੈ। ਜੇਕਰ ਗ੍ਰਹਿ ਦੀ ਸਥਿਤੀ ਠੀਕ ਨਾ ਹੋਵੇ ਤਾਂ ਵਿਅਕਤੀ ਦੇ ਜੀਵਨ ਵਿੱਚ ਦੁੱਖਾਂ ਦਾ ਪਹਾੜ ਵੀ ਟੁੱਟ ਸਕਦਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਹਨੂਮਾਨ ਇੱਕ ਸਮੁੱਚੀ ਸ੍ਰਿਸ਼ਟੀ ਦੀ ਸਮੱਸਿਆ ਦਾ ਹੱਲ ਕਰਨ ਵਾਲੇ ਹਨ, ਸਿਰਜਣਹਾਰ ਹਨ ਤੇ ਜਿਹੜੇ ਸ਼ਨੀ ਦੇਵ ਭਗਵਾਨ ਹਨ, ਉਹ ਆਪਣੀ ਕਿਰਪਾ ਦੇ ਨਾਲ ਸੰਤੁਲਨ ਬਣਾ ਕੇ ਰੱਖਦੇ ਹਨ। ਕਿਸੇ ਨੂੰ ਵੀ ਮਾੜਾ ਕਰਮ ਨਹੀਂ ਕਰਨ ਦਿੰਦੇ। ਜੇਕਰ ਕੋਈ ਮਾੜਾ ਕਿਸੇ ਬਾਰੇ ਸੋਚਦਾ ਹੈ ਜਾਂ ਕਿਸੇ ਦਾ ਕਰਦਾ ਹੈ, ਉਸ ਨੂੰ ਦੰਡ ਦਿੰਦੇ ਹਨ। ਜੇਕਰ ਕੋਈ ਚੰਗਾ ਕਿਸੇ ਲਈ ਕਰਦਾ ਹੈ ਤਾਂ ਉਸ ਨੂੰ ਫਲ ਵੀ ਦਿੰਦੇ ਹਨ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕਲਯੁੱਗ ਦੇ ਵਿੱਚ ਭਗਵਾਨ ਸ਼ਨੀ ਦੇਵ ਦੇਵਤਿਆਂ ਦੇ ਵਿੱਚੋਂ ਇੱਕ ਹਨ। ਕਿਹਾ ਜਾਂਦਾ ਹੈ ਕਿ ਭਗਵਾਨ ਸ਼ਨੀ ਦੇਵ ਆਪਣੇ ਭਗਤਾਂ ਦੇ ਸਾਰੇ ਸੰਕਟ ਦੂਰ ਕਰ ਸਕਦੇ ਹਨ। ਜੋ ਭਗਵਾਨ ਸ਼ਨੀ ਦੇਵ ਦੀ ਪੂਜਾ ਕਰਦੇ ਹਨ, ਉਹਨਾਂ ਨੂੰ ਆਸ਼ੀਰਵਾਦ ਮਿਲਦਾ ਹੈ। ਸਮਝੋ ਕਿ ਤੁਹਾਡੇ ਸਾਰੇ ਕੰਮ ਸਫਲਤਾਪੂਰਵਕ ਪੂਰੇ ਹੋ ਜਾਂਦੇ ਹਨ। ਦੋਸਤੋ, ਜੋਤਿਸ਼ ਸ਼ਾਸਤਰ ਦੇ ਅਨੁਸਾਰ ਭਗਵਾਨ ਸ਼ਨੀ ਦੇਵ ਨਿਆਂਪਰਸਤ ਦੇਵਤਾ ਹਨ। ਇਸ ਗੱਲ ਵਿੱਚ ਕੋਈ ਵੀ ਸ਼ੱਕ ਨਹੀਂ। ਇਸ ਸੰਸਾਰ ਵਿੱਚ ਹਰ ਕੋਈ ਇਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਕਿ ਭਗਵਾਨ ਦੀ ਕਿਰਪਾ ਦੇ ਨਾਲ ਉਸ ਦੇ ਜੀਵਨ ਦੀਆਂ ਸਾਰੀਆਂ ਮੁਸ਼ਕਲਾਂ ਖਤਮ ਹੋ ਜਾਣ। ਇਹਨਾਂ ਦੇ ਹੁਣ ਸਾਰੇ ਹੀ ਦੁੱਖ ਦਰਦ ਮਿਟਣ ਵਾਲੇ ਹਨ। ਜਿਹੜੀਆਂ ਇਹ ਖੁਸ਼ਨਸੀਬ ਰਾਸ਼ੀਆਂ ਹਨ ਦੋਸਤੋ, ਹਰ ਮਨੁੱਖ ਦੀ ਜ਼ਿੰਦਗੀ ਵਿੱਚ ਉਤਾਰ ਚੜ੍ਹਾਅ ਆਉਂਦਾ ਰਹਿੰਦਾ ਹੈ। ਕਦੇ ਕਿਸੇ ਨੂੰ ਖੁਸ਼ੀ ਮਿਲਦੀ ਹੈ ਤੇ ਕਦੇ ਕਿਸੇ ਨੂੰ ਗਮ ਮਿਲਦਾ ਹੈ। ਆਪਣੇ ਜੀਵਨ ਦੀਆਂ ਅਜਿਹੀਆਂ ਸਥਿਤੀਆਂ ਵਿੱਚ ਸਭ ਨੂੰ ਹੀ ਗੁਜ਼ਰਨਾ ਪੈਂਦਾ ਹੈ। ਤੁਸੀਂ ਜਾਣਦੇ ਹੋ ਕਿ ਸਾਡੀ ਸਾਰੀ ਜ਼ਿੰਦਗੀ ਵਿੱਚ ਕੀ ਤਬਦੀਲੀਆਂ ਆ ਰਹੀਆਂ ਹਨ। ਗ੍ਰਹਿ ਆਪਣੇ ਆਪ ਤੋਂ ਬਾਹਰ ਕੱਢਣ ਦਾ ਮੁੱਖ ਕਾਰਨ ਮੰਨਿਆ ਜਾਂਦਾ ਹੈ। ਇਹ ਊਰਜਾ ਸਾਡੇ ਜੀਵਨ ਨੂੰ ਹਰ ਪਲ ਪ੍ਰਭਾਵਿਤ ਕਰਦੀ ਹੈ। ਕਦੇ ਇਹ ਸਾਨੂੰ ਖੁਸ਼ੀ ਦਿੰਦੀ ਹੈ ਤੇ ਕਦੇ ਸਾਨੂੰ ਦੁੱਖ ਦਿੰਦੀ ਹੈ। ਜਦੋਂ ਕਿ ਕੋਈ ਗ੍ਰਹਿ ਆਪਣੀ ਰਾਸ਼ੀ ਨੂੰ ਬਦਲਦਾ ਹੈ ਤਾਂ ਇਸ ਦਾ ਪ੍ਰਭਾਵ ਫਿਰ ਬਾਰਾਂ ਹੀ ਰਾਸ਼ੀਆਂ ਤੇ ਸਕਾਰਾਤਮਕ ਤੇ ਨਕਾਰਾਤਮਕ ਦੋਵੇਂ ਹੀ ਤਰ੍ਹਾਂ ਨਾਲ ਪੈਂਦਾ ਹੈ। ਸਾਡੇ ਜੋਤਿਸ਼ ਸ਼ਾਸਤਰ ਦੇ ਅਨੁਸਾਰ ਦੱਸਿਆ ਗਿਆ ਹੈ ਕਿ ਜਦ ਕਿ ਜੋਤਿਸ਼ ਸ਼ਾਸਤਰ ਦੇ ਅਨੁਸਾਰ ਹੁਣ ਸ਼ਨੀ ਦੇਵ ਦੀ ਕਿਰਪਾ ਦੇ ਨਾਲ ਇੱਕ ਅਦਭੁਤ ਸੰਜੋਗ ਵਾਪਰ ਰਿਹਾ ਹੈ, ਜਿਸ ਦੇ ਵਿੱਚ ਪਰਮ ਸ਼ਕਤੀਸ਼ਾਲੀ ਭਗਵਾਨ ਸ਼ਨੀ ਦੇਵ ਹੁਣ ਬਾਰਾਂ ਰਾਸ਼ੀਆਂ ਦੇ ਵਿੱਚੋਂ ਇਹਨਾਂ ਰਾਸ਼ੀ ਵਾਲਿਆਂ ਤੇ ਕਿਰਪਾ ਕਰਨ ਵਾਲੇ ਹਨ। ਇਹਨਾਂ ਦੀ ਜ਼ਿੰਦਗੀ ਬਦਲਣ ਵਾਲੇ ਹਨ। ਇਹਨਾਂ ਨੂੰ ਅਮੀਰ ਬਣਨ ਤੋਂ ਕੋਈ ਵਿਧਾਤਾ ਵੀ ਨਹੀਂ ਰੋਕ ਸਕਦਾ। ਧਨ ਦੇ ਨਾਲ ਮਾਲਾ ਮਾਲ ਹੋ ਜਾਣਗੇ। ਇਹਨਾਂ ਖੁਸ਼ਨਸੀਬ ਰਾਸ਼ੀਆਂ ਦੇ ਵਿੱਚੋਂ ਸਭ ਤੋਂ ਪਹਿਲੀ ਖੁਸ਼ਨਸੀਬ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਸ਼ਨੀ ਦੇਵ ਦੀ ਅਪਾਰ ਕਿਰਪਾ ਦ੍ਰਿਸ਼ਟੀ ਤੁਹਾਡੇ ਤੇ ਹੋ ਚੁੱਕੀ ਹੈ, ਜਿਸ ਨਾਲ ਇਹਨਾਂ ਰਾਸ਼ੀ ਵਾਲਿਆਂ ਨੂੰ ਬੇਅੰਤ ਧਨ ਦੀ ਵਰਖਾ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਇਸ ਰਾਸ਼ੀ ਵਾਲਿਆਂ ਦੀ ਆਰਥਿਕ ਸਥਿਤੀ ਬਹੁਤ ਹੀ ਸੁਧਰਨ ਵਾਲੀ ਹੈ। ਇਹਨਾਂ ਦਾ ਕਾਰੋਬਾਰ ਹੁਣ ਦਿਨ ਰਾਤ ਚੌਗੁਣੀ ਤਰੱਕੀ ਕਰੇਗਾ। ਇਸ ਤੋਂ ਇਲਾਵਾ ਜੇਕਰ ਕੋਈ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਹਨ, ਉਸ ਵਿੱਚ ਤਰੱਕੀ ਮਿਲੇਗੀ। ਜਿਹੜੇ ਲੋਕ ਵਿਦੇਸ਼ ਵਿੱਚ ਜਾ ਕੇ ਨੌਕਰੀ ਕਰਨ ਦਾ ਸੁਪਨਾ ਵੇਖ ਰਹੇ ਹਨ, ਉਹਨਾਂ ਦਾ ਸੁਪਨਾ ਸੱਚ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਨੌਕਰੀ ਵੀ ਮਿਲ ਸਕਦੀ ਹੈ। ਤੁਹਾਡੇ ਪੈਸੇ ਨਾਲ ਜੁੜੇ ਹੋਏ ਮਸਲੇ ਸਾਰੇ ਸਫਲਤਾਪੂਰਵਕ ਪੂਰੇ ਹੋ ਜਾਣਗੇ। ਪਰਿਵਾਰ ਦੇ ਵਿੱਚ ਖੁਸ਼ਹਾਲੀ ਆ ਜਾਵੇਗੀ, ਸ਼ਾਂਤੀ ਦਾ ਮਾਹੌਲ ਬਣ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਭਗਵਾਨ ਸ਼ਨੀ ਦੇਵ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ, ਇਸ ਦਾ ਭਰਪੂਰ ਲਾਭ ਉਠਾਓ। ਅਗਲੀ ਖੁਸ਼ਕਿਸਮਤ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਸ਼ਨੀ ਦੇਵ ਇਸ ਸਮੇਂ ਤੁਹਾਡੇ ਤੇ ਧਨ ਦੀ ਵਰਖਾ ਕਰਨ ਵਾਲੇ ਹਨ। ਸਾਲ ਦੋ ਹਜ਼ਾਰ ਪੱਚੀ ਤੋਂ ਸਾਲ ਦੋ ਹਜ਼ਾਰ ਪੈਂਤੀ ਤੱਕ ਦਾ ਸਮਾਂ ਤੁਹਾਡੇ ਲਈ ਬੜਾ ਹੀ ਅਨੁਕੂਲ ਹੈ। ਇਸ ਸਮੇਂ ਸਿਰਫ ਤੁਹਾਨੂੰ ਸਨਮਾਨ ਹੀ ਨਹੀਂ, ਬਲਕਿ ਸਮਾਜ ਦੁਆਰਾ ਤੁਹਾਡੀ ਪ੍ਰਸ਼ੰਸਾ ਵੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਤੁਹਾਨੂੰ ਇਸ ਸਮੇਂ ਬਹੁਤ ਸਾਰੇ ਅਜਿਹੇ ਮੌਕੇ ਮਿਲ ਸਕਦੇ ਹਨ ਜੋ ਤੁਹਾਡੀ ਜ਼ਿੰਦਗੀ ਦੀ ਪ੍ਰਸਥਿਤੀ ਨੂੰ ਬਦਲ ਦੇਣਗੇ। ਤੁਹਾਡੇ ਜੀਵਨ ਵਿੱਚ ਚੰਗੀ ਤਬਦੀਲੀ ਆ ਜਾਵੇਗੀ। ਜਿੱਥੇ ਇੱਕ ਪਾਸੇ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ, ਉੱਥੇ ਹੀ ਤੁਹਾਨੂੰ ਕਾਰੋਬਾਰ ਵਿੱਚ ਸਫਲਤਾ ਮਿਲ ਜਾਵੇਗੀ। ਇਸ ਲਈ ਤੁਹਾਡੇ ਲਈ ਸਮਾਂ ਖੁਸ਼ੀਆਂ ਭਰਿਆ ਰਹੇਗਾ। ਇਸ ਸਮੇਂ ਦਾ ਭਰਪੂਰ ਲਾਭ ਉਠਾਓ। ਇਸ ਲਿਸਟ ਦੀ ਅਗਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਾਲ ਦੋ ਹਜ਼ਾਰ ਪੱਚੀ ਤੋਂ ਸਾਲ ਦੋ ਹਜ਼ਾਰ ਪੈਂਤੀ ਤੱਕ ਦੇ ਸਮੇਂ ਵਿੱਚ ਸ਼ਨੀ ਦੇਵ ਭਗਵਾਨ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ। ਤੁਹਾਨੂੰ ਬੇਅੰਤ ਧਨ ਦੌਲਤ ਮਿਲਣ ਵਾਲੀ ਹੈ। ਤੁਹਾਨੂੰ ਜ਼ਮੀਨ ਜਾਇਦਾਦ ਦੇ ਵਿੱਚੋਂ ਵੀ ਕੋਈ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਹੈ। ਤੁਹਾਨੂੰ ਚਾਰੇ ਪਾਸਿਆਂ ਤੋਂ ਵਿੱਤੀ ਲਾਭ ਹੋਵੇਗਾ। ਇਸ ਸਮੇਂ ਦੌਰਾਨ ਤੁਹਾਨੂੰ ਕੋਈ ਅਜਿਹੀ ਖਬਰ ਸੁਣਨ ਨੂੰ ਮਿਲ ਜਾਵੇਗੀ ਜਿਸ ਦੇ ਨਾਲ ਤੁਹਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿ ਜਾਵੇਗਾ। ਇਸ ਸਮੇਂ ਦੌਰਾਨ ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਮਿਲਣ ਵਾਲਾ ਹੈ। ਜਿਹੜੇ ਕੰਮ ਤੁਹਾਡੇ ਕਾਫੀ ਸਮੇਂ ਤੋਂ ਪੈਂਡਿੰਗ ਪਏ ਸਨ, ਉਹ ਵੀ ਹੁਣ ਦੋਸਤਾਂ ਦੀ ਮਦਦ ਦੇ ਨਾਲ ਸਫਲਤਾਪੂਰਵਕ ਪੂਰੇ ਹੋਣਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਾਲ ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਪੈਂਤੀ ਤੱਕ ਤੁਹਾਡੇ ਉੱਤੇ ਭਗਵਾਨ ਸ਼ਨੀ ਦੇਵ ਦੀ ਅਪਾਰ ਕਿਰਪਾ ਦ੍ਰਿਸ਼ਟੀ ਬਣੀ ਹੋਈ ਹੈ। ਤੁਹਾਨੂੰ ਤੁਹਾਡੀਆਂ ਮੁਸ਼ਕਲਾਂ ਤੋਂ ਛੁਟਕਾਰਾ ਮਿਲ ਜਾਵੇਗਾ। ਮਿਥੁਨ ਰਾਸ਼ੀ ਵਾਲਿਓ, ਸਮਾਂ ਤੁਹਾਡੇ ਲਈ ਬੜਾ ਹੀ ਫਲਦਾਇਕ ਸਾਬਤ ਹੋਣ ਵਾਲਾ ਹੈ। ਇਸ ਲਿਸਟ ਦੀ ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਸ਼ਨੀ ਦੇਵ ਦੀ ਕਿਰਪਾ ਦੋ ਹਜ਼ਾਰ ਪੱਚੀ ਤੋਂ ਲੈ ਕੇ ਦੋ ਹਜ਼ਾਰ ਪੈਂਤੀ ਤੱਕ ਤੁਹਾਡੇ ਤੇ ਹੋ ਚੁੱਕੀ ਹੈ। ਵਿਦਿਆਰਥੀਆਂ ਦੇ ਲਈ ਸਮਾਂ ਬੜਾ ਵਧੀਆ ਹੈ। ਤੁਸੀਂ ਚੰਗੇ ਨੰਬਰ ਲੈ ਕੇ ਪਾਸ ਹੋਵੋਗੇ। ਜਿਹੜੇ ਲੋਕ ਨੌਕਰੀ ਦੀ ਤਲਾਸ਼ ਕਰ ਰਹੇ ਹਨ, ਉਹਨਾਂ ਨੂੰ ਸਰਕਾਰੀ ਨੌਕਰੀ ਮਿਲਣ ਦਾ ਉਹਨਾਂ ਦਾ ਸੁਪਨਾ ਸੱਚ ਹੋਵੇਗਾ। ਇਸ ਸਮੇਂ ਵਿੱਚ ਤੁਹਾਡੀ ਪੋਸਟ ਵੀ ਚੰਗੀ ਮਿਲ ਸਕਦੀ ਹੈ। ਜਿਹੜੇ ਲੋਕ ਵਿਦੇਸ਼ ਵਿੱਚ ਜਾ ਕੇ ਨੌਕਰੀ ਕਰਨਾ ਚਾਹੁੰਦੇ ਹਨ, ਉਹਨਾਂ ਦੇ ਲਈ ਵੀ ਮੌਕਾ ਬਣ ਰਿਹਾ ਹੈ। ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਜੇਕਰ ਤੁਸੀਂ ਦੁਕਾਨਦਾਰੀ ਦੇ ਨਾਲ ਸੰਬੰਧ ਰੱਖਦੇ ਹੋ, ਉਸ ਵਿੱਚ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇਗੀ, ਕਿਉਂਕਿ ਭਗਵਾਨ ਸ਼ਨੀ ਦੇਵ ਦੀ ਅਪਾਰ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ। ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਸ਼ਨੀ ਦੇਵ ਦੀ ਕਿਰਪਾ ਸਾਲ ਦੋ ਹਜ਼ਾਰ ਪੱਚੀ ਤੋਂ ਸਾਲ ਦੋ ਹਜ਼ਾਰ ਪੈਂਤੀ ਤੱਕ ਦਾ ਸਮਾਂ ਬਹੁਤ ਹੀ ਫਾਇਦੇਮੰਦ ਰਹੇਗਾ। ਤੁਸੀਂ ਪੈਸਿਆਂ ਦੇ ਲੈਣ ਦੇਣ ਦੇ ਵਿੱਚ ਧਿਆਨ ਰੱਖਣਾ। ਜੇਕਰ ਕੋਈ ਨੌਕਰੀ ਦੀ ਤਲਾਸ਼ ਕਰ ਰਹੇ ਹੋ ਤਾਂ ਨੌਕਰੀ ਦੇ ਲਾਇਕ ਹੋ ਤਾਂ ਜਲਦੀ ਹੀ ਮਿਲ ਜਾਵੇਗੀ। ਪਿਆਰ ਦੇ ਸੰਬੰਧ ਮਜ਼ਬੂਤ ਹੋਣਗੇ, ਰਿਸ਼ਤੇ ਮਜ਼ਬੂਤ ਹੋਣਗੇ, ਤੁਹਾਡੀ ਇੱਜ਼ਤ ਵਧੇਗੀ, ਸਮਾਜ ਵਿੱਚ ਤੁਹਾਡੀ ਪ੍ਰਸ਼ੰਸਾ ਕੀਤੀ ਜਾਵੇਗੀ। ਤੁਹਾਨੂੰ ਰੁਜ਼ਗਾਰ ਦੇ ਮੌਕੇ ਅਵਸਰ ਪ੍ਰਾਪਤ ਹੋਣਗੇ। ਕਿਸੇ ਲੰਮੀ ਦੂਰੀ ਦੀ ਯਾਤਰਾ ਵੀ ਕਰ ਸਕਦੇ ਹੋ। ਤੁਹਾਡੇ ਆਮਦਨ ਦੇ ਸਰੋਤ ਵੱਧ ਜਾਣਗੇ। ਇਸ ਦੇ ਨਾਲ ਪਰਿਵਾਰ ਦੇ ਨਾਲ ਕਾਰੋਬਾਰ ਦੇ ਵਿੱਚ ਖੁਸ਼ਹਾਲੀ ਦਾ ਮਾਹੌਲ ਬਣ ਜਾਵੇਗਾ। ਤੁਹਾਨੂੰ ਸਮਾਜਿਕ ਖੇਤਰ ਵਿੱਚ ਸਫਲਤਾ ਮਿਲੇਗੀ। ਅਚਾਨਕ ਧਨ ਪ੍ਰਾਪਤੀ ਦੇ ਅਵਸਰ ਪ੍ਰਾਪਤ ਹੋ ਜਾਣਗੇ। ਇਸ ਲਿਸਟ ਦੀ ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਸ਼ਨੀ ਦੇਵ ਦੀ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ।
ਤੁਹਾਡੇ ਜੀਵਨ ਵਿੱਚ ਹੋਣਗੀਆਂ ਬਸ ਖੁਸ਼ੀਆਂ ਹੀ ਖੁਸ਼ੀਆਂ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਤੁਹਾਡਾ ਕੋਈ ਦੁਸ਼ਮਣ ਹੈ, ਉਹ ਵੀ ਇਸ ਸਮੇਂ ਤੁਹਾਡੇ ਤੋਂ ਦੂਰ ਹੋ ਜਾਵੇਗਾ। ਤੁਹਾਨੂੰ ਕੋਈ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਹੈ। ਇਸ ਸਮੇਂ ਤੁਹਾਡੇ ਬੱਚੇ ਕਿਸੇ ਉਪਲਬਧੀ ਨੂੰ ਹਾਸਲ ਕਰਨ ਵਾਲੇ ਹਨ। ਇਸ ਸਮੇਂ ਤੁਹਾਡੇ ਜੀਵਨ ਸਾਥੀ ਵੱਲੋਂ ਤੁਹਾਨੂੰ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ। ਇਸ ਸਮੇਂ ਦਾ ਭਰਪੂਰ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਦੋਸਤੋ, ਇਹ ਸੀ ਉਹ ਖੁਸ਼ਨਸੀਬ ਭਾਗਸ਼ਾਲੀ ਰਾਸ਼ੀਆਂ ਜਿਨ੍ਹਾਂ ਦੀ ਕਿਸਮਤ ਭਗਵਾਨ ਸ਼ਨੀ ਦੇਵ ਜੀ ਦੇ ਆਸ਼ੀਰਵਾਦ ਦੇ ਨਾਲ ਦੋ ਹਜ਼ਾਰ ਪੱਚੀ ਤੋਂ ਲੈ ਕੇ ਦੋ ਹਜ਼ਾਰ ਪੈਂਤੀ ਤੱਕ ਇਹਨਾਂ ਦੇ ਲਈ ਸਮਾਂ ਬਹੁਤ ਹੀ ਵਧੀਆ ਹੈ। ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।